ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਰਿਸ ਪੰਜਾਬ ਜਥੇਬੰਦੀ ਇੱਕ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ ਆਉਣ ਵਾਲੀ 26 ਤਰੀਕ ਨੂੰ, 26 ਨਵੰਬਰ 2025 ਨੂੰ ਇੱਕ ਪੈਦਲ ਮਾਰਚ, ਜੰਗ ਹੱਕਾਂ ਦੀ, ਸਫ਼ਰ ਇਨਸਾਫ ਦਾ। ਇਹ ਉਹ ਦਿਨ ਆ 26 ਨਵੰਬਰ, ਜਿਸ ਦਿਨ ਸ਼ੰਭੂ ਮੋਰਚਾ ਤੋੜ ਕੇ ਸਾਰੀ ਸੰਗਤ ਦਿੱਲੀ ਨੂੰ ਆਪਣੇ ਕਿਸਾਨੀ ਬਿੱਲਾਂ ਦੇ ਜਿਹੜਾ ਵਿਰੋਧ ਵਿੱਚ ਆਪਾਂ ਇੱਕ ਉੱਥੇ ਮਾਰਚ ਲੈ ਕੇ ਗਏ ਸੀ, ਉਸ ਦਿਨ ਆ ਇਹ। ਤੇ ਇਸ ਦਿਨ ਅਸੀਂ ਸਾਰੀ ਵਾਰਿਸ ਪੰਜਾਬ ਜਥੇਬੰਦੀ ਉਹ ਦਿਨ ਇੱਕ ਪੈਦਲ ਮਾਰਚ ਦਾ ਆਗਾਜ਼ ਕਰਾਂਗੇ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ, ਜੋ 10 ਤਰੀਕ ਨੂੰ, 10 ਦਸੰਬਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਸਮਾਪਤੀ ਹੋਊਗੀ। 10 ਤਰੀਕ ਉਹ ਆ ਜਿਸ ਦਿਨ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਆ, ਮਨੁੱਖੀ ਅਧਿਕਾਰਾਂ ਦੀ ਗੱਲ ਜੋ ਖਾਲੜਾ ਸਾਹਿਬ ਨੇ ਕੀਤੀ ਸੀ। ਤੇ ਇਹ ਮਾਰਚ ਜੋ ਪੈਦਲ ਮਾਰਚ ਅਸੀਂ ਉਲੀਕਿਆ, ਇਹਦੇ ਵਿੱਚ ਗੱਲ ਪੰਜਾਬ ਦੇ ਹੱਕਾਂ ਦੀ ਤੇ ਸ੍ਰੀ ਅਨੰਦਪੁਰ ਸਾਹਿਬ ਵਾਲੇ ਮਤੇ ਦੀ। ਇਹ ਸਾਡਾ ਮੇਨ ਮੋਟਿਵ ਆ ਵੀ ਅਸੀਂ ਸਾਰੇ ਪੰਜਾਬ ਨੂੰ, ਆਵਾਮ ਨੂੰ ਇਸ ਤੋਂ ਜਾਣੂ ਕਰਾਈਏ।
ਇਹ ਹੋਰ ਵੀ ਜਥੇਬੰਦੀਆਂ ਤੁਹਾਡਾ ਸਾਥ ਦੇ ਰਹੀਆਂ?
ਦੇਖੋ, ਜਥੇਬੰਦੀਆਂ ਜੇ ਗੱਲ ਕਰੀਏ ਤਾਂ ਗੱਲ ਪੰਜਾਬ ਦੀ ਆ, ਪੰਜਾਬ ਦੇ ਹੱਕਾਂ ਦੀ ਆ। ਕਿਵੇਂ ਆਪਣੀ ਨੌਜਵਾਨੀ ਅੱਜ ਤੁਸੀਂ ਦੇਖੋ ਯੂਨੀਵਰਸਿਟੀ ਧਰਨਾ ਲਾ ਕੇ ਬੈਠੇ ਆ, ਐਜੀਟੇਸ਼ਨ 'ਚ ਬੈਠੇ ਆ। ਇਹ ਸਾਰੀਆਂ ਗੱਲਾਂ ਜੇ ਆਪਾਂ ਗੱਲ ਕਰੀਏ, ਇਸ ਤੋਂ ਪਹਿਲਾਂ ਜਿਹੜੇ ਪੰਜਾਬ 'ਚ ਹੜ੍ਹ ਆਏ ਆ, ਉਹ ਵੀ ਕਾਰਨ ਇਹੀ ਸੀ ਵੀ ਜੇ ਪੰਜਾਬ ਕੋਲੇ ਖੁਦ ਮੁਖਤਿਆਰੀ ਹੁੰਦੀ, ਪੰਜਾਬ ਕੋਲੇ ਆਪਦੇ ਹੱਕ ਹੁੰਦੇ, ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਸੀ।
ਤੁਸੀਂ ਕਿਸਾਨੀ ਸੰਘਰਸ਼ ਦੀ ਗੱਲ ਕਰੀਏ ਤਾਂ ਕਿਸਾਨ ਹੈ ਜਿਹੜੇ ਸੰਯੁਕਤ ਕਿਸਾਨ ਮੋਰਚੇ ਵੱਲੋਂ 26 ਤਰੀਕ ਨੂੰ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈਗਾ ਤੇ ਮਤਲਬ ਕਿ ਵਰ੍ਹੇਗੰਢ ਮਨਾਈ ਜਾ ਰਹੀ ਹੈ ਚੰਡੀਗੜ੍ਹ, ਤੇ ਤੁਸੀਂ ਪੈਦਲ ਯਾਤਰਾ ਕਰ ਰਹੇ ਹੋਗੇ।
ਦੇਖੋ, ਸਾਡਾ ਕੋਈ ਇੱਕ ਦਿਨ ਦਾ ਕੰਮ ਨਹੀਂਗਾ ਜੀ ਇਹ। ਇਹ 15 ਦਿਨਾਂ ਦਾ ਪੈਦਲ ਮਾਰਚ ਆ। ਰੋਜ਼ ਦੇ ਅਰਾਊਂਡ 30 ਕਿਲੋਮੀਟਰ ਸਾਡੇ ਪੜਾਅ ਹੋਣਗੇ। 30-30 ਕਿਲੋਮੀਟਰ ਤੋਂ ਪਹਿਲਾ ਪੜਾਅ ਜਿਵੇਂ ਸਾਡਾ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲ ਕੇ ਤਲਵੰਡੀ ਸਾਬੋ ਤੋਂ ਬਠਿੰਡੇ ਹਾਜੀ ਰਤਨ ਵਿਖੇ ਆ। ਆਈਂ ਇਸ ਤੋਂ ਦੂਸਰਾ ਪੜਾਅ ਸਾਡਾ ਅਗਲੇ ਦਿਨ ਛੱਤਿਆਣੇ ਗੁਪਤਸਰ ਸਾਹਿਬ ਚ ਆ। ਫਿਰ ਤੀਸਰਾ ਪੜਾਅ ਸਾਡਾ ਜਿਵੇਂ ਮੁਕਤਸਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸਾਹਿਬ ਵਿਖੇ ਆ। ਆਈਂ ਅੱਗੇ 30-30 ਕਿਲੋਮੀਟਰ ਤੇ ਸਾਡੇ ਪੜਾਅ। ਜਿਹੜਾ ਹੁਣ ਇਸ 'ਚ ਹੋਰ ਬਹੁਤ ਪੰਜਾਬ 'ਚ ਪ੍ਰੋਗਰਾਮ ਇਹਨਾਂ ਦਿਨਾਂ ਵਿੱਚ ਉਲੀਕੇ ਹੋਣਗੇ, ਪਰ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਨਹੀਂਗਾ, ਇਹ 15 ਦਿਨਾਂ ਦਾ ਪ੍ਰੋਗਰਾਮ ਆ। ਇਸ 'ਚ ਅਸੀਂ ਮੇਨ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਪੰਜਾਬ ਦੇ ਹੱਕਾਂ ਲਈ ਤੇ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਉਲੀਕਿਆ ਸੀਗਾ, ਜਿਸ ਵਿੱਚ ਪੰਜਾਬ ਦੀ ਕੀ ਇੱਕ ਸਟੇਟ ਦੀ ਖੁਦ ਮੁਖਤਿਆਰੀ ਦੀ, ਫੈਡਰਲ ਸਟਰਕਚਰ ਦੀ ਗੱਲ ਸੀ, ਉਸ ਚੀਜ਼ ਨੂੰ ਅਸੀਂ ਸਾਰੀ ਸੰਗਤ ਦੇ ਰੂਬਰੂ ਕਰਾਂਗੇ।
ਇਹਦੇ 'ਚ ਕਿਸਾਨ ਜਥੇਬੰਦੀਆਂ ਜਾਂ ਸਿਆਸੀ ਜਥੇਬੰਦੀਆਂ ਉਹ ਵੀ ਹੋਣੀਆਂ ਨੇ?
ਨਹੀਂ, ਦੇਖੋ ਜੀ, ਕਾਲ ਸਾਰਿਆਂ ਨੂੰ ਆ, ਓਪਨ ਕਾਲ ਆ, ਕਿਉਂਕਿ ਗੱਲ ਪੰਜਾਬ ਦੀ ਆ, ਪੰਜਾਬ ਦੇ ਹੱਕਾਂ ਦੀ ਆ, ਖੁਦ ਮੁਖਤਿਆਰੀ ਦੀ ਆ, ਤਾਂ ਸਾਰਿਆਂ ਨੂੰ ਸੱਦਾ, ਸਾਰਿਆਂ ਨੂੰ ਖੁੱਲ੍ਹਾ ਸੱਦਾ ਇਸ ਵਿੱਚ। ਜਿਹੜੇ ਕਿ ਪੰਜਾਬ ਨਾਲ ਚਿੰਤਕ ਆ, ਪੰਜਾਬ ਪ੍ਰਤੀ ਦਰਦ ਰੱਖਦੇ ਆ, ਉਹ ਸਾਰੇ ਇਸ ਵਿੱਚ ਸ਼ਮੂਲੀਅਤ ਕਰਨਗੇ।
ਜਿਹੜਾ ਅਨੰਦਪੁਰ ਸਾਹਿਬ ਦਾ ਮਤਾ, ਉਹਦੇ ਸਮੇਂ ਸਮੇਂ ਤੇ ਗੱਲ ਹੁੰਦੀ ਹੈ ਜੀ ਤੇ ਸਿਆਸੀ ਪਾਰਟੀ ਕਰਦੀ ਹੈ। ਤੁਹਾਨੂੰ ਕੀ ਲੱਗਦਾ ਇਹ ਤੇ ਗੱਲ ਪੂਰੀ ਜਾਂ ਇਹਨੂੰ ਪੂਰਾ ਕਿਉਂ ਨਹੀਂ ਹੋ ਸਕਿਆ, ਕਿ ਹੁਣ ਰੈਲੇਵੈਂਟ ਹੈਗਾ ਇਹਦਾ?
ਦੇਖੋ, ਰੈਲੇਵੈਂਸੀ ਤਾਂ ਜੇ ਆਪਾਂ ਗੱਲ ਕਰੀਏ, ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ, ਮੈਂ ਅੱਜ ਦਾਅਵੇ ਨਾਲ ਕਹਿਣਾ ਵੀ 95% ਆਪਣੀ ਸੰਗਤ ਆ ਜਾਂ ਆਵਾਮ ਆ ਜਿਨ੍ਹਾਂ ਨੇ ਇਹ ਪੜ੍ਹਿਆ ਨਹੀਂ ਹੋਇਆ ਹੈਗਾ। ਮੇਨ ਜੇ ਆਪਾਂ ਗੱਲ ਕਰੀਏ ਸਰਦਾਰ ਕਪੂਰ ਸਿੰਘ ਵਾਲੇ, ਜਿਹੜਾ 1972 ਚ ਸਰਦਾਰ ਕਪੂਰ ਸਿੰਘ ਨੇ ਇਹ ਪ੍ਰਸਤਾਵ ਰੱਖਿਆ ਸੀਗਾ ਅਨੰਦਪੁਰ ਦੇ ਮਤੇ ਦੇ ਰੂਪ ਵਿੱਚ, ਉਹਦੇ ਵਿੱਚ ਫੈਡਰਲ ਸਟਰਕਚਰ ਦੀ ਗੱਲ ਸੀ ਤੇ ਸਟੇਟ ਕੋਲੇ ਕਿਹੜੇ ਹੱਕ ਹੋਣੇ ਚਾਹੀਦੇ ਆ ਤੇ ਇੱਕ ਸੈਂਟਰ ਕੋਲੇ ਕਿਹੜੇ ਹੋਣੇ ਚਾਹੀਦੇ ਆ, ਉਸ 'ਚ ਇਹ ਬਾਈਫਰਕੇਸ਼ਨ ਕੀਤੀ ਗਈ ਸੀ। ਤੇ ਉਹ ਉਸ ਤੋਂ ਬਾਅਦ ਕਿਵੇਂ ਸਮੇਂ ਦੀਆਂ ਸਰਕਾਰਾਂ ਨੇ ਤੇ ਕਿਵੇਂ ਉਸ ਵਿੱਚ ਆਪਣੇ ਲੀਡਰਾਂ ਨੇ ਉਸ ਤੇ ਪਹਿਰਾ ਵੀ ਦਿੱਤਾ ਤੇ ਉਸ ਤੋਂ ਬਾਅਦ ਉਸ ਨੂੰ ਕਿਵੇਂ, ਜੇ ਆਪਾਂ ਗੱਲ ਕਰੀਏ, ਕਿਸ ਤਰੀਕੇ ਨਾਲ ਉਸ ਨੂੰ ਇੱਕ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜੋੜਤਾ ਤੇ ਉਹ ਆਪਾਂ ਨੂੰ ਵੱਖਵਾਦੀ ਦੀ ਗੱਲ ਦੇ ਰੂਪ ਵਿੱਚ ਆਪਣੇ ਸਾਹਮਣੇ ਆਪਣੇ ਸਾਰਿਆਂ ਦੇ ਜ਼ਿਹਨ ਵਿੱਚ ਪਾਤੀ।
ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਹੁੰਦਾ ਵੀ ਉਹਦੇ 'ਚ ਇਹ ਸਮਝਿਆ ਜਾਂਦਾ ਵੀ ਜਿਹੜੀਆਂ ਮੰਗਾਂ ਹੈਗੀਆਂ ਚੰਡੀਗੜ੍ਹ, ਪਾਣੀ ਜਾਂ ਡੈਮਾਂ ਜਾਂ ਕੁਛ ਵੀ ਹੋਵੇ, ਬੋਲੇ ਪੰਜਾਬੀ ਬੋਲਦੇ ਇਲਾਕੇ ਆ, ਵੀ ਇੱਕ ਧਰਮ ਨਾਲ ਜੁੜਿਆ ਜਾਂਦਾ ਵੀ ਸਿੱਖਾਂ ਦੇ ਮਸਲੇ ਹੈਗੇ ਆ ਜਾਂ ਜ਼ਿਆਦਾਤਰ ਇਹ ਸਮਝਿਆ ਜਾਂਦਾ।
ਨਹੀਂ ਜੀ, ਦੇਖੋ, ਇਹੀ ਅਸੀਂ ਸਾਰਿਆਂ ਦੇ ਰੂਬਰੂ ਕਰਨਾ ਚਾਹੁੰਦੇ ਆ। ਮੈਂ ਅੱਜ ਤੁਹਾਡੇ ਸਾਰੇ ਮੀਡੀਆ ਦੇ ਜ਼ਰੀਏ ਦੱਸਣਾ ਚਾਹੁੰਦਾ ਗਾ ਵੀ ਜਿਨ੍ਹਾਂ ਨੇ ਤਾਂ ਪੜ੍ਹਿਆ ਉਹ ਬਾਹਲੀ ਵਧੀਆ ਗੱਲ ਆ, ਜਿਨ੍ਹਾਂ ਨੇ ਨਹੀਂ ਇਸ ਦਾ ਰੂਪਰੇਖਾ ਕੀਤੀ, ਅਨੰਦਪੁਰ ਸਾਹਿਬ ਦਾ ਮਤਾ ਬੇਸਿਕਲੀ ਉਸ 'ਚ ਜੇ ਆਪਾਂ ਸ਼ਾਰਟ ਲਫ਼ਜ਼ਾਂ 'ਚ ਹੀ ਕਹਿੰਦੇ ਆ ਵੀ ਸੈਂਟਰ ਕੋਲੇ ਜਿਹੜੀਆਂ ਉਹਦੀਆਂ ਚੀਜ਼ਾਂ ਸੀਗੀਆਂ, ਉਹ ਸੀਗੀ ਡਿਫੈਂਸ, ਕਮਿਊਨੀਕੇਸ਼ਨ, ਫੋਰਨ ਐਕਸਚੇਂਜ ਤੇ ਕਰੰਸੀ। ਇਸ ਤੋਂ ਇਲਾਵਾ ਸਟੇਟ ਕੋਲੇ ਇੱਕ ਆਪਦਾ ਸੈਪਰੇਟ ਕਨਸਟੀਟਿਊਸ਼ਨ ਫਰੇਮ ਹੋਣਾ ਚਾਹੀਦਾ ਸੀ। ਇਹ ਅਨੰਦਪੁਰ ਸਾਹਿਬ ਦਾ ਮਤਾ ਸੀ। ਉਹ ਕਿਉਂ ਹੋਣਾ ਚਾਹੀਦਾ ਸੀ? ਕਿਉਂਕਿ ਜਿਹੜੀ ਗੱਲ ਆ ਨਾ, ਜਿਹੜੇ ਆਪਣੀ ਸਟੇਟਸ ਆ, ਜਿਵੇਂ ਪੰਜਾਬ ਸੂਬਾ ਇੱਕ, ਉਹਦਾ ਅਲੱਗ ਕਲਚਰ ਆ, ਅਲੱਗ ਬੋਲੀ ਆ, ਅਲੱਗ ਉਹਦਾ ਪਹਿਰਾਵਾ, ਤੇ ਉਸ ਚੀਜ਼ ਨੂੰ ਮੁੱਖ ਰੱਖ ਕੇ ਜਿਹੜਾ ਵੀ ਆਪਣਾ ਰੀਤੀ ਰਿਵਾਜ ਆ ਜਾਂ ਆਪਣਾ ਜਿਹੜਾ ਸਿਸਟਮ ਆ, ਉਹ ਆਪਣੇ ਕਲਚਰ ਤੋਂ ਬਾਹਰ ਨਹੀਂ ਹੋ ਸਕਦਾ। ਕੁਝ ਆਪਣੀਆਂ, ਮੈਂ ਕਹੂੰਗਾ ਵੀ ਟਰਮਸ ਐਂਡ ਕੰਡੀਸ਼ਨ ਆ ਜਿਹਦੇ ਵਿੱਚ ਆਪਾਂ ਨੂੰ ਆਪਣੀਆਂ ਰੀਤਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਤਾਂ ਉਸ ਨੂੰ ਮੁੱਖ ਰੱਖਦੇ ਹੋਏ ਵੀ ਆਪਣੀ ਸਟੇਟ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਹ ਕਨਸਟੀਟਿਊਸ਼ਨ ਫਰੇਮ ਹੋਣਾ ਚਾਹੀਦਾ, ਇਹ ਅਨੰਦਪੁਰ ਸਾਹਿਬ ਦਾ ਮਤਾ ਕਹਿੰਦਾ। ਉਸ ਵਿੱਚ ਉਸ ਤੋਂ ਬਾਅਦ ਜਦੋਂ ਪੰਜਾਬੀ ਸੂਬੇ ਦੀ ਮੰਗ ਆਉਂਦੀ ਆ ਤੇ ਉਸ ਤੋਂ 1978 ਵਿੱਚ ਪਹਿਲਾਂ ਤਾਂ ਅਕਾਲੀ ਦਲ ਨੇ ਵੀ ਇਸ ਚੀਜ਼ ਤੇ ਪਹਿਰਾ ਦਿੱਤਾ, ਸਰਦਾਰ ਜਗਦੇਵ ਸਿੰਘ ਤਲਵੰਡੀ ਦੀ ਰਹਿਨੁਮਾਈ ਹੇਠ, ਜਿਹੜਾ ਲੁਧਿਆਣੇ ਉਹਨਾਂ ਦਾ ਪ੍ਰੈਸ ਹੋਈ ਸੀਗੀ, ਮੀਟਿੰਗ ਹੋਈ ਆ, ਸਾਲਾਨਾ ਮੀਟਿੰਗ ਅਕਾਲੀ ਦਲ ਦੀ, ਉਦੋਂ ਉਹਨਾਂ ਨੇ ਇਸ ਨੂੰ ਅਹਿਮੀਅਤ ਦਿੱਤੀ ਤੇ ਇਸ ਤੇ ਵਰਕ ਕੀਤਾ। ਉਸ ਤੋਂ ਬਾਅਦ ਪੰਜਾਬੀ ਸੂਬੇ ਦੀ ਜਦੋਂ ਗੱਲ ਆਉਂਦੀ ਆ, ਉਸ ਵਿੱਚ ਵਰਕ ਕਰਕੇ ਇਸ ਨੂੰ ਫਿਰ ਸੰਤਾਂ ਨੇ ਵੀ ਇਸ ਚੀਜ਼ ਨੂੰ ਪ੍ਰਵਾਨਗੀ ਕੀਤੀ। ਇਸ 'ਚ ਥੋੜੇ ਜਿਹੇ ਚੇਂਜਸ ਕਰਤੇ ਸੀ ਸਮੇਂ ਦੇ ਹਿਸਾਬ ਨਾਲ, ਜਿਵੇਂ ਟੈਲੀਕਾਸਟ ਆਪਣੀ ਗੁਰਬਾਣੀ ਦਾ ਦਰਬਾਰ ਸਾਹਿਬ ਤੋਂ, ਰੇਡੀਓ ਪ੍ਰਸਾਰਣ ਦਾ ਵੀ ਲਾਈਵ ਟੈਲੀਕਾਸਟ ਕੀਤਾ ਜਾਵੇ। ਫਿਰ ਜੇ ਨਸ਼ਿਆਂ ਦੇ ਪ੍ਰਤੀ ਉਸ ਵਿੱਚ ਪੁਆਇੰਟ ਰੱਖੇ ਗਏ, ਪਾਣੀਆਂ ਦੀ ਗੱਲ ਰੱਖੀ ਗਈ, ਉਹਦੇ ਵਿੱਚ ਕੁਝ ਐਡ ਹੋ ਗਏ ਸੀ। ਪਰ ਜੇ ਉਹਦੀ ਰੂਪਰੇਖਾ ਸਾਰੇ ਦੀ ਦੇਖੀ ਜਾਏ ਤਾਂ ਉਹ ਇੱਕ ਸੈਪਰੇਟ ਕਨਸਟੀਟਿਊਸ਼ਨ ਜਿਹੜਾ ਸਟੇਟ ਕੋਲੇ ਹੋਣਾ ਚਾਹੀਦਾ, ਉਹਦੀ ਡਰਾਫਟਿੰਗ ਸੀਗੀ ਜੀ ਇਹ।
ਜੇ ਤੁਸੀਂ ਕਿਹਾ ਵੀ 95% ਲੋਕਾਂ ਨੂੰ ਹਜੇ ਤੱਕ ਪੜ੍ਹਿਆ ਨਹੀਂ ਜਾਂ ਜਾਣਕਾਰੀ ਨਹੀਂ, ਅੱਜ ਕੱਲ੍ਹ ਡਿਜੀਟਲ ਯੁੱਗ ਦੇ ਵਿੱਚ ਜੇ ਲੋਕਾਂ ਨੂੰ ਜਾਣਕਾਰੀ ਨਹੀਂ, ਫਿਰ ਉਹ ਲਾਗੂ ਕਿਵੇਂ ਹੋਊਗਾ ਜਾਂ ਮੰਗ ਕਿਵੇਂ ਪੂਰੀ ਹੋਊਗੀ?
ਨਹੀਂ ਜੀ, ਲਾਗੂ ਦੇਖੋ, ਡਿਜੀਟਲ ਜਿਹੜਾ ਇਸ ਚ ਮਤਾ ਉਦੋਂ ਦੀਆਂ ਸਰਕਾਰਾਂ ਨੂੰ ਸਹੀ ਲੱਗਿਆ, ਉਹ ਆਨਲਾਈਨ ਇਹ ਪ੍ਰੈਜ਼ੈਂਟ ਕੀਤਾ ਗਿਆ। ਤੁਹਾਡੇ ਆਪਦੇ ਸਾਰਿਆਂ ਕੋਲੇ ਅੱਜ ਸਾਰਿਆਂ ਕੋਲੇ ਹੀ ਮੈਂ ਕਹੂੰਗਾ ਗੂਗਲ ਹੱਥ 'ਚ ਆ, ਤੁਸੀਂ ਸਰਚ ਕਰ ਲਓ ਜੇ ਤੁਹਾਨੂੰ ਮਿਲ ਜੇ ਤਾਂ। ਇਹ ਆਪਾਂ ਨੂੰ ਇਸ ਤੋਂ ਵਾਂਝੇ ਕੀਤਾ ਗਿਆ, ਆਪਾਂ ਇਸ ਚੀਜ਼ ਚੋਂ ਖੁੰਝ ਗਏ ਸੀਗੇ। ਤਾਂ ਸਾਡਾ ਪਹਿਲਾ ਫਰਜ਼ ਇਹ ਬਣਦਾ ਵੀ ਆਪਣੇ ਹੱਕ ਕੀ ਆ, ਪਹਿਲਾਂ ਉਹਦੇ ਤੋਂ ਤਾਂ ਜਾਣੂ ਹੋਈਏ ਆਪਣੀਆਂ। ਫੇਰ ਜੇ ਅੱਜ ਆਪਾਂ ਇਸ ਚੀਜ਼ਾਂ ਤੋਂ ਜਾਣੂ ਹੁੰਦੇ ਤੇ ਆਪਾਂ ਨੂੰ ਆਪਣੇ ਹੱਕ ਮਿਲੇ ਹੁੰਦੇ, ਤਾਂ ਜਿਹੜੇ ਆਪਣੇ ਨੌਜਵਾਨ ਅੱਜ ਯੂਨੀਵਰਸਿਟੀ ਧਰਨਾ ਲਾ ਕੇ ਬੈਠੇ ਆ, ਉਹਨਾਂ ਨੂੰ ਇਹ ਲੋੜ ਨਹੀਂ ਸੀ। ਜਿੱਥੇ ਵੀ ਜੇ ਆਪਾਂ ਗੱਲ ਕਰੀਏ, ਜੇ ਉਹ ਯੂਨੀਵਰਸਿਟੀ ਪੰਜਾਬ ਕੋਲੇ ਹੁੰਦੀ ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀ। ਜਿੰਨੀਆਂ ਵੀ, ਮੈਂ ਕੱਲੀ ਪੰਜਾਬ ਯੂਨੀਵਰਸਿਟੀ ਦੀ ਨਹੀਂ ਗੱਲ ਕਰਦਾ, ਜਿੰਨੀਆਂ ਵੀ ਮੋਸਟਲੀ ਆਪਣੀਆਂ ਪੰਜਾਬ ਵਿੱਚ ਜਿਹੜੇ ਇੰਸਟੀਚਿਊਟਸ ਆ, ਜਿਹੜੇ ਪੜ੍ਹਾਈ ਨਾਲ ਰਿਲੇਟਡ ਆ ਜਾਂ ਆਪਣੀਆਂ ਯੂਨੀਵਰਸਿਟੀਜ਼ ਆ, ਉਹਨਾਂ 'ਚ ਵੀਸੀ ਬਾਹਰਲੇ ਲੱਗੇ ਹੋਏ ਆ। ਜਦੋਂ ਸਾਡੇ ਕੋਲੇ ਸਾਡੀ ਪੜ੍ਹਾਈ ਹੈ ਨਹੀਂ, ਸਾਡੇ ਕੋਲ ਸਾਡਾ ਪਾਣੀ ਹੈ ਨਹੀਂ ਤੇ ਸਾਡੀ ਬੋਲੀ ਤੇ ਵੀ ਹਮਲੇ ਹੋ ਰਹੇ ਆ, ਸਾਡਾ ਸਿਲੇਬਸ ਤੱਕ ਬਦਲਿਆ ਜਾ ਰਿਹਾ ਹੈਗਾ, ਤੇ ਫਿਰ ਉਸ ਦਾ ਸਾਡਾ ਪਹਿਲਾ ਆਧਾਰ ਬਣਦਾ, ਹੱਕ ਬਣਦਾ ਵੀ ਅਸੀਂ ਸਾਰੀ ਆਵਾਮ ਨੂੰ ਇਹਦੇ ਰੂਬਰੂ ਕਰੀਏ, ਜਾਣੂ ਕਰਾਈਏ।
ਜਦੋਂ ਇਲੈਕਸ਼ਨ ਆ ਜਾਂਦਾ ਹੈਗਾ, ਉਦੋਂ ਸਾਰੀਆਂ ਸਿਆਸੀ ਪਾਰਟੀਆਂ ਪਾਣੀ ਦੇ ਮੁੱਦੇ, ਚੰਡੀਗੜ੍ਹ ਦਾ ਮੁੱਦਾ ਜਾਂ ਅਨੰਦਪੁਰ ਸਾਹਿਬ ਦਾ ਮੁੱਦਾ ਲਿਆਉਂਦੀਆਂ ਨੇ, ਪਰ ਉਸ ਤੋਂ ਬਾਅਦ ਜਦੋਂ ਸੱਤਾ 'ਚ ਆ ਜਾਂਦੀਆਂ, ਉਦੋਂ ਸਾਰੇ ਭੁੱਲ ਜਾਂਦੇ ਨੇ।
ਦੇਖੋ, ਇਹੀ ਗੱਲ ਆ, ਜੇ ਆਪਾਂ ਗੱਲ ਕਰੀਏ ਕਿਉਂ ਨਹੀਂ ਇਸ ਚੀਜ਼ ਤੇ ਬਾਅਦ ਚ ਆਵਾਜ਼ ਚੱਕਦੇ, ਅਸੀਂ ਇਹੀ ਚੀਜ਼ ਆ, ਅਸੀਂ ਆਪਦੇ ਪੁਆਇੰਟਸ ਵੀ ਰੱਖੇ ਆ ਵੀ ਕਿਹੜੇ ਮੁੱਦੇ ਆਪਾਂ ਸੈਂਟਰ ਤੋਂ ਮੰਗਣੇ ਆ, ਕਿਹੜੇ ਆਪਾਂ ਨੂੰ ਸੈਂਟਰ ਤੋਂ ਮੰਗਣੇ ਚਾਹੀਦੇ ਆ ਤੇ ਕਿਹੜੇ ਆਪਾਂ ਸਟੇਟ ਤੋਂ ਮੰਗਣੇ ਆ ਤੇ ਕਿਹੜੇ ਸਟੇਟ ਨਾਲ ਗੱਲ ਕਰਨੀ ਆ। ਪਹਿਲਾਂ ਤਾਂ ਅੱਜ ਤੱਕ ਇਹੀ ਨਹੀਂ ਕਿਸੇ ਨੂੰ ਕਲੀਅਰ ਵੀ ਸਟੇਟ ਕੋਲੇ ਕਿਹੜੇ ਪਾਵਰਸ ਆ, ਸੈਂਟਰ ਕੋਲੇ ਕਿਹੜੀਆਂ ਪਾਵਰਸ ਆ। ਅਸੀਂ ਉਹ ਵੀ ਸਾਰੇ ਆਪਦੇ ਪੁਆਇੰਟਸ ਕਲੀਅਰ ਕੀਤੇ ਆ, ਜਿਹੜੀਆਂ ਸਾਡੀਆਂ ਵਾਰਸ ਪੰਜਾਬ ਜਥੇਬੰਦੀ ਜਿਹੜੀਆਂ ਇਹਨਾਂ ਮੁੱਦਿਆਂ ਤੇ ਅਸੀਂ ਗੱਲ ਕਰਨੀ ਆ, ਸੈਂਟਰ ਨਾਲ ਅਲੱਗ ਆ, ਸਟੇਟ ਨਾਲ ਅਲੱਗ ਆ ਸਾਡੇ।
ਲੱਗਦਾ ਨਹੀਂ ਸੀ ਵੀ ਬਾਕੀ ਜਿਹੜੀਆਂ ਪੰਜਾਬ ਦੇ ਹੱਕਾਂ ਨੂੰ ਲੈ ਕੇ ਜਥੇਬੰਦੀਆਂ ਜਿਹੜੀਆਂ ਲੜਦੀਆਂ, ਉਹਨਾਂ ਨਾਲ ਵੀ ਤਾਲਮੇਲ ਕਰਨਾ ਸੀ? ਤੁਸੀਂ ਕਿਹਾ ਸੱਦਾ ਦਿੱਤਾ, ਪਰ ਲੱਗਦਾ ਸੀ ਉਹਨਾਂ ਸੰਪਰਕ ਬਣਾ ਕੇ ਕੋਈ ਇੱਕ ਪਲੇਟਫਾਰਮ ਤੇ ਲੱਗ ਲੜਾਈ ਲੜੀ ਜਾਵੇ।
ਨਹੀਂ ਦੇਖੋ, ਪਲੇਟਫਾਰਮ ਤੇ ਆਉਣਾ ਹਰੇਕ ਦੀ ਕਿਸੇ ਦੀ ਕਿਸ ਤਰੀਕੇ ਨਾਲ ਮਜਬੂਰੀ ਹੋ ਸਕਦੀ ਹੈ ਕਿਉਂਕਿ ਪੋਲੀਟੀਕਲ ਪਾਰਟੀਆਂ ਆ, ਉਹਨਾਂ ਦੇ ਆਪਦੇ ਏਜੰਡੇ ਹੁੰਦੇ ਆ, ਆਪਦੀ ਵਰਕਿੰਗ ਹੁੰਦੀ ਆ। ਪਰ ਜੇ ਅਸੀਂ ਇਕੱਠੇ ਹੋ ਕੇ ਪੰਜਾਬ ਦੇ ਮੁੱਦੇ ਤੇ, ਕਿਉਂਕਿ ਗੱਲ ਸਾਰੇ ਕਰਦੇ ਹੈਗੇ, ਤੇ ਕੋਈ ਜੇ ਅਸੀਂ ਇਨੀਸ਼ੀਏਟਿਵ ਲੈ ਕੇ ਚੱਲ ਰਹੇ ਹਾਂ ਤਾਂ ਸਾਨੂੰ ਇਹੀ ਆਸ ਆ ਵੀ ਸਾਡੇ ਨਾਲ ਰਲ ਕੇ ਸਾਰੇ ਚੱਲਣਗੇ।
ਜਿਵੇਂ ਕੇਂਦਰ ਵੱਲੋਂ ਇਹ ਪਹਿਲਾਂ BMB ਤੇ ਇੱਕ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਹੁਣ ਯੂਨੀਵਰਸਿਟੀ ਦੇ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹੀ ਗੱਲ ਹੈ, ਜੇ ਸਟੇਟ ਕੋਲੇ ਆਪਦੇ ਹੱਕ ਹੋਣਗੇ, ਸੈਂਟਰ ਦੀ ਇੰਟਰਫੇਰੈਂਸ ਘਟੂਗੀ, ਸਟੇਟ ਆਪਦੇ ਆਪ 'ਚ ਮੈਂ ਕਹੂੰਗਾ ਸਟਰੋਂਗ ਹੋਊਗੀ, ਤਾਂ ਇਹ ਚੀਜ਼ਾਂ ਆਪਣੇ ਤੇ ਇਹ ਹਮਲੇ ਨਹੀਂ ਹੋਣਗੇ।
ਇੱਕ ਜਿਹੜੀ ਮਤਲਬ ਵਾਰਸ ਪੰਜਾਬ ਦੇ ਸਰ ਸਿਆਸਤ ਦੇ ਮਾਤਾ ਪਿਤਾ ਜਾਂ ਹੋਰ ਸਾਰੇ ਹੈਗੇ ਆ, ਉਹਦੇ ਨਾਲ ਵੱਖਰੀ ਜਥੇਬੰਦੀ ਰਹੇਗੀ ਜਾਂ ਉਹਦੇ ਨਾਲ?
ਨਹੀਂ ਜੀ, ਜਥੇਬੰਦੀ ਉਹੀ ਹੈ ਜਿਹੜੀ ਬਾਈ ਦੀਪ ਨੇ ਸ਼ੁਰੂਆਤ ਕੀਤੀ ਸੀਗੀ ਵਾਰਿਸ ਪੰਜਾਬ ਦੇ, ਜਿਹੜੀ ਕਿ ਹੁਣ ਸਾਡੀ ਇੱਕ ਪੋਲੀਟੀਕਲ ਫਾਰਮ ਵੀ ਇਹਦੇ ਵਿੱਚੋਂ ਨਿਕਲ ਚੁੱਕੀ ਹੈ, ਜੋ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਆ, ਕਿਉਂਕਿ ਅਸੀਂ ਕੋਈ ਵੀ ਇਸ 'ਚ ਵਿੰਗ ਖਾਲੀ ਨਹੀਂ ਛੱਡਣਾ ਗਾ। ਸਾਡਾ ਧਾਰਮਿਕ ਵਿੰਗ ਵੀ ਆ, ਸਾਡਾ ਮਜ਼ਦੂਰਾਂ ਦਾ ਵਿੰਗ ਵੀ ਹੈਗਾ, ਕਿਉਂਕਿ ਮਜ਼ਦੂਰ ਵੀ ਅੱਜ ਕੱਲ੍ਹ ਇੱਕ ਸਾਨੂੰ ਉਹਨਾਂ ਬਾਰੇ ਵੀ ਸੋਚ ਕੇ ਚੱਲਣਾ ਪਊਗਾ। ਸਾਡਾ ਧਾਰਮਿਕ ਵਿੰਗ, ਸਾਡਾ ਕਿਸਾਨੀ ਵਿੰਗ, ਸਾਡਾ ਇਸ ਤੇ ਸਾਰਿਆਂ ਦੇ ਵਰਕਿੰਗ ਚੱਲਦੀ ਆ। ਠੀਕ ਆ ਵੀ ਕੁਝ ਸਮੇਂ ਦੀ ਮੰਗ ਹੋਣ ਕਰਕੇ ਅਸੀਂ ਆਪਦਾ ਜੇ ਇੱਕ ਵਿੰਗ ਜਿਹੜਾ ਸਾਡਾ ਪੋਲੀਟੀਕਲ ਵਿੰਗ ਸੀਗਾ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹ ਅਸੀਂ ਪਹਿਲਾਂ ਇਸ ਚੀਜ਼ ਤੇ ਆ ਚੁੱਕੇ ਆ। ਤੇ ਇੱਕ ਹੋਰ ਅਸੀਂ ਜਾਣਕਾਰੀ ਦਿੰਦੇ ਹਾਂ ਵੀ ਆਉਣ ਵਾਲੀ 15 ਤਰੀਕ ਨੂੰ, 15 ਫਰਵਰੀ ਨੂੰ, ਜਿਸ ਦਿਨ ਬਾਈ ਦੀ ਯਾਦਗਾਰ ਬਰਸੀ ਹੁੰਦੀ ਆ, ਉਸ ਦਿਨ ਅਸੀਂ ਇਸ ਦੇ ਜਿਹੜੇ ਸਾਰੇ ਵਿੰਗ ਸਾਡੇ ਬਚ ਗਏ ਆ, ਉਹਨਾਂ ਦੀ ਵੀ ਅਸੀਂ ਅਨਾਉਂਸਮੈਂਟ ਕਰ ਦਾਂਗੇ।